ਬਾਈ ਜੀ ਸਤਿ ਸ਼੍ਰੀ ਅਕਾਲ ਜੀ। ਲਓ ਵੀ ਮਿੱਤਰੋ, ਜਿਹੜਾ ਮੈਚ ਕਰਾਇਆ ਬੰਗਾਲੀਪੁਰ ਪਿੰਡ ਦੇ ਵਿੱਚ ਹਰਜੀਤ ਭਾਜੀ ਤੇ ਇਹਨਾਂ ਦੇ ਨਾਲ ਜਿੰਨੇ ਵੀ ਸੱਜਣ ਸੀ ਉਹਨਾਂ ਵੱਲੋਂ ਕਰਾਇਆ ਗਿਆ। ਤੇ ਬਾਈ ਇਹਦੇ ਵਿੱਚ ਜਿਹੜਾ ਤਿੰਨ ਇਨਾਮ ਦਿੱਤੇ ਗਏ ਨੇ, ਪਹਿਲਾ, ਦੂਜਾ, ਤੀਜਾ। ਤੇ ਤੀਜਾ ਇਨਾਮ ਜਿਹੜਾ ਹੈਗਾ ਬਾਈ ਰਾਜੂ ਕੁਲਾਰਾਂ ਦਾ ਬਣਿਆ ਬਾਈ। ਤੀਜਾ ਇਨਾਮ ਰਾਜੂ ਕੁਲਾਰਾਂ, ਜਿਹੜਾ ਕਿ ਬਾਈ ਬੱਗੇ ਬਾਈ ਹੁਣਾਂ ਨੇ ਅੜਾਇਆ ਸੀ ਨਾਲ ਹੋ ਕੇ ਕਬੂਤਰ।
ਹਾਂ ਹਾਂ ਬਹਿ ਗਏ ਭਾਜੀ।
ਤੇ ਇਹ ਤੀਜਾ ਇਨਾਮ ਤੇ ਨਾਲ ਬਾਈ ਦਸ ਹਜ਼ਾਰ ਰੁਪਏ ਆ। ਰਾਜੂ ਕੁਲਾਰਾਂ ਦਸ ਹਜ਼ਾਰ ਰੁਪਏ ਤੇ ਨਾਲ ਬਾਈ ਕੱਪ ਆ। ਬਹੁਤ ਬਹੁਤ ਮੁਬਾਰਕਾਂ ਬਾਈ ਨੂੰ, ਪ੍ਰਮਾਤਮਾ ਚੜ੍ਹਦੀ ਕਲਾ 'ਚ ਰੱਖੇ ਜੀ। ਬਹੁਤ ਵਧੀਆ ਜੀ।
ਓ ਯਾਰ, ਉਹ ਕਬੂਤਰੀ ਆਪਣੀ ਲਾ ਲਈ ਨੇ ਉੱਪਰੋਂ ਉੱਪਰ ਟੰਗੀ।
ਤੇ ਦੂਜਾ ਇਨਾਮ ਆ ਬਾਈ
ਫੜ ਭਾਜੀ।
ਸੰਨੀ ਦਸੂਆ।
ਭਾਈ ਆਪਣਾ ਨਾਮ ਕੀ ਆ?
ਸੰਨੀ ਦਸੂਆ ਬਾਈ, ਛੱਤ ਵਾਲਾ ਪੱਖਾ,
ਲੱਖਾ ਲੱਖਾ ਬੱਬਲ। ਓਕੇ।
ਛੱਤ ਵਾਲਾ ਪੱਖਾ ਤੇ ਨਾਲ ਬਾਈ ਕੱਪ ਆ।
ਆ ਜਾਓ ਭਾਜੀ, ਦੂਜਾ
ਛੱਤ ਵਾਲਾ ਪੱਖਾ ਨਾਲ ਕੱਪ।
ਭਾਈ ਇਹ ਕੁੜੀ ਵੱਲੋਂ ਪ- ਪੱਖਾ ਕਹਿ ਦਿਓ।
ਇਹ ਆਪਣੀ ਛੋਟੀ ਗੁੜੀਆ ਆ, ਇਹਦੇ ਵੱਲੋਂ ਬਾਈ ਪੱਖਾ ਇਨਾਮ ਦਿੱਤਾ ਗਿਆ ਆ ਛੱਤ ਵਾਲਾ, ਨਾਲ ਬਾਈ ਕੱਪ ਆ ਤੇ ਨਾਲ ਬਾਰਾਂ ਹਜ਼ਾਰ ਰੁਪਏ ਆ। ਇਹ ਬਾਈ ਸੰਨੀ ਦਸੂਏ ਦੇ ਨਾਂ ਤੇ ਕਬੂਤਰ ਉੱਡਿਆ ਸੀ ਜੀ। ਤੇ ਬਹੁਤ ਬਹੁਤ ਮੁਬਾਰਕਾਂ ਬਾਈ ਹੁਣਾਂ ਨੂੰ ਜੀ।
ਦੂਜਾ ਵੀ ਨਾਲ ਹੀ ਫੜਾ ਦੇ। ਆ ਪੈਸੇ ਵੀ ਫੜ।
ਬਾਰਾਂ ਹਜ਼ਾਰ ਰੁਪਏ, ਕੱਪ ਤੇ ਨਾਲ ਛੱਤ ਵਾਲਾ ਪੱਖਾ।
ਆ ਇੱਥੇ ਰੱਖ ਦੇ ਪਤਾ, ਇੱਥੇ ਇੱਥੇ ਦੂਜਾ ਵੀ ਲੈਣਾ ਨਾਲ ਹੀ।
ਤੇ ਪਹਿਲਾ ਇਨਾਮ ਆ ਬਾਈ ਜਗਤਾਰ ਡੱਫਰ। ਬਾਈ ਜਗਤਾਰ ਡੱਫਰ ਨੇ ਪਹਿਲਾ ਇਨਾਮ ਜਿਹੜਾ ਜਿੱਤਿਆ ਆ।
ਜਾਨਵਰ ਵੀ ਦਿਖਾ ਦੇਣੇ ਆ।
ਇਹਦੇ ਨਾਲ ਆ ਬਾਈ ਇਨਾਮ ਫਰਾਟਾ ਪੱਖਾ।
ਹਾਂਜੀ ਭਾਜੀ, ਮੈਂ ਭਾਈ ਨਾਮ ਲੈਣ ਗਿਆ, ਤੈਨੂੰ ਕਰਦਾ।
ਨਹੀਂ, ਇਹ ਪੱਖਾ ਮੈਂ ਦਿੱਤਾ ਆ, ਕੱਪ ਦਿੱਤਾ ਉਹਨਾਂ ਨੇ।
ਹਾਂਜੀ ਹਾਂਜੀ ਆਹੋ, ਨਹੀਂ ਨਹੀਂ ਨਹੀਂ, ਕੱਪ ਵੱਲੋਂ ਤੇਰਾ ਫਰਾਟਾ ਫਰਾਟਾ ਵੀ ਕਲੱਬ ਵੱਲੋਂ।
ਹਾਂ ਹਾਂ ਜਿਹੜਾ ਪਹਿਲਾ ਇਨਾਮ ਪੱਖਾ ਬਾਈ ਇਹ Virat Pigeon Club ਵੱਲੋਂ ਪੱਖਾ, ਤੇ ਜਿਹੜਾ ਕੱਪ ਆ ਅਮਿਤ ਉਸਤਾਦ ਵੱਲੋਂ ਆ ਜੀ।
ਉਹ ਭਾਜੀ ਮੇਰੇ ਵੱਲੋਂ ਹਰਿੰਦਰ ਜਗਤਾਰ ਡੱਫਰ ਦੂਜਾ।
ਤੁਹਾਡੇ ਵੱਲੋਂ ਆ, ਹਰਿੰਦਰ ਜਗਤਾ ਵੱਲੋਂ ਆ। ਜਿਹੜੇ ਕੱਪ ਨੇ ਬਾਈ ਇਹ ਤਿੰਨ ਭਰਾਵਾਂ ਵੱਲੋਂ ਦਿੱਤੇ ਗਏ ਨੇ, ਅਮਿਤ ਉਸਤਾਦ ਵੱਲੋਂ ਇੱਕ, ਤੇ ਇੱਕ ਹੈਗਾ ਹਿੰਦਰ ਮੀਰਪੁਰ ਤੇ ਇੱਕ ਰਮਨ ਬਲਗੜਾ।
ਹਾਂਜੀ ਹਾਂਜੀ,
ਤਿੰਨ ਕੱਪ ਜਿਹੜੇ ਤਿੰਨਾਂ ਭਰਾਵਾਂ ਵੱਲੋਂ ਦਿੱਤੇ ਗਏ ਆ, ਠੀਕ ਹੈ ਜੀ। ਤੇ ਪੱਖਾ ਜਿਹੜਾ ਹੈਗਾ ਇਹ Virat Pigeon Club ਵੱਲੋਂ ਦਿੱਤਾ ਗਿਆ ਤੇ ਨਾਲ ਬਾਈ ਵੀਹ ਹਜ਼ਾਰ ਰੁਪਏ ਆ ਪਹਿਲੇ ਇਨਾਮ ਦੇ ਨਾਲ। ਤੇ ਬਹੁਤ ਬਹੁਤ ਮੁਬਾਰਕਾਂ ਬਾਈ ਜੀ, ਪ੍ਰਮਾਤਮਾ ਸਭ ਨੂੰ ਚੜ੍ਹਦੀ ਕਲਾ 'ਚ ਰੱਖੇ। ਤੇ ਮੈਚ ਕਿੱਦਾਂ ਦਾ ਹੋਇਆ ਦੱਸਣਾ, ਤੇ ਜੇ ਕੋਈ ਵੀ ਗਲਤੀ ਭੁੱਲ ਚੁੱਕ ਹੋ ਗਈ ਹੋਏ ਤੇ ਉਹਦੇ ਲਈ ਬਾਈ ਮੁਆਫੀ ਆ।
ਮੈਨੂੰ ਬੋਲ ਲੈਣ ਦੇ।
ਬਾਕੀ ਸਾਰੇ ਪਿੰਡ ਵਾਲਿਆਂ ਨੂੰ, ਕਲੱਬ ਵਾਲਿਆਂ ਨੂੰ ਤੇ ਹਰਜੀਤ ਭਾਜੀ ਨੂੰ ਤੇ ਪੂਰੇ ਪਰਿਵਾਰ ਨੂੰ ਬਾਈ ਜੀ ਬਹੁਤ ਬਹੁਤ ਮੁਬਾਰਕਾਂ, ਕਿਉਂਕਿ ਇਹਨਾਂ ਨੇ ਬਹੁਤ ਵੱਡੀ ਜ਼ਿੰਮੇਵਾਰੀ ਲਈ ਹੋਈ ਸੀ। ਤੇ ਜਿੰਨੇ ਵੀ ਭਰਾ ਨਾਲ ਲੱਗੇ ਹੋਏ ਸੀ ਪਿੰਡ ਵਾਲੇ ਜਾਂ ਯਾਰ ਦੋਸਤ, ਉਹਨਾਂ ਦਾ ਬਾਈ ਦਿਲੋਂ ਧੰਨਵਾਦ ਆ, ਕਿਉਂਕਿ ਸਭ ਨੇ ਸਾਥ ਦਿੱਤਾ। ਆਪਣੇ ਉਸਤਾਦ ਹੁਣੀ ਆਏ ਹੋਏ ਨੇ ਬਾਈ ਅੰਮੀ ਸ਼ਾਹ ਤੋਂ। ਬਾਈ ਹੁਣਾਂ ਦਾ ਕੀ ਨਾਮ ਆ?
ਬਾਈ
ਸੇਵਾ ਭਾਜੀ ਆਪਣੇ ਬਈ ਅੰਮੀ ਸ਼ਾਹ ਭਿੱਖੀਵਿੰਡ ਅੰਮ੍ਰਿਤਸਰ ਏਰੀਆ ਦਾ, ਉੱਥੋਂ ਪਹੁੰਚੇ ਹੋਏ ਨੇ।
ਬਾਈ ਲੱਖੇ ਭਾਈ ਨੂੰ ਜੀ। ਹੈਲੋ ਬਾਈ, ਬਾਈ ਬਹੁਤ ਬਹੁਤ ਮੁਬਾਰਕਾਂ ਮੇਰੇ ਜਗਤਾਰ ਭਰਾ ਨੂੰ, ਸਾਹਿਬ ਭਰਾ ਨੂੰ, ਮੇਰੇ ਉਸਤਾਦ ਮਣੀ ਖੁਸਰਪੁਰ ਨੂੰ, ਆਪਣਾ ਲੱਖਾ ਭੱਪਲ ਬਾਈ ਰਾਜਪੁਰ ਤੋਂ, ਉਹਨੂੰ ਬਹੁਤ ਬਹੁਤ ਮੁਬਾਰਕਾਂ, ਜਿਨ੍ਹਾਂ ਦੀ ਮਦਦ ਕਿਰਪਾ ਨਾਲ ਆਪਾਂ ਬਾਈ ਜਿੱਤੇ ਆ। ਆਪਣੇ ਦੋਨੇ ਕਬੂਤਰ ਉੱਡੇ ਆ ਜੀ। ਬਾਕੀ ਹਰਜੀਤ ਭਾਈ ਬੰਗਾਲੀਪੁਰ ਵਾਲੇ ਨੂੰ ਬਹੁਤ ਬਹੁਤ ਮੁਬਾਰਕਾਂ, ਬਹੁਤ ਸੋਹਣੀ ਬਾਜੀ ਕਰਾਈ। ਗਿੰਦਾ ਭਾ ਮਤਾਪੁਰ ਵਾਲਾ ਕਾਪੀ ਤੇ, ਜੱਸੀ ਭਰਾ ਆਪਣਾ ਤੇ ਸ਼ਰਨਾ ਭਰਾ, ਇਹਨਾਂ ਨੂੰ ਬਹੁਤ ਬਹੁਤ ਮੁਬਾਰਕਾਂ ਜੀ।
ਇੱਥੇ ਬਾਈ ਪੁੱਜੇ ਨੇ ਆਪਣੇ ਬਿੱਕਾ ਭਾਜੀ ਦਸੂਏ ਤੋਂ, ਬੜਕਾ ਬੰਗਾਲੀਪੁਰ, ਕੋਟੀਆ ਮੁਕੇਰੀਆਂ ਤੇ ਜਿੰਨੇ ਵੀ ਭਰਾ ਨੇ, ਜੇਕਰ ਕਿਸੇ ਭਰਾ ਦਾ ਨਾਮ ਨਾ ਲਿਆ ਗਿਆ ਹੋਏ ਬਾਈ ਉਹਦੇ ਲਈ ਮਾਫੀ ਆ।
ਬਾਈ ਕਰਦਾ ਮੈਂ ਕਬੂਤਰਾਂ ਨੂੰ ਪਾਣਾ YouTube ਤੇ
ਬਾਕੀ ਆਪਾਂ ਇੱਥੇ ਤੁਹਾਨੂੰ ਦੱਸ ਦਈਏ ਬਈ ਨੌ ਬੰਦਿਆਂ ਨੇ ਇਹਨਾਂ ਨੇ ਸਾਂਝੇ ਕੀਤੇ ਸੀ ਪੈਸੇ।
ਹਾਂ ਓਏ ਆ ਯਾਰ,
ਪੈਸੇ ਜਿਹੜੇ ਨੌ ਬੰਦਿਆਂ 'ਚ ਸਾਂਝੇ ਆ, ਉਹ ਨੌਆਂ ਬੰਦਿਆਂ ਦੇ ਇੱਕ ਵਾਰ ਨਾਮ ਬੋਲ ਦਿਓ ਵੀਰੇ। ਇੱਕ ਹੈਗਾ you Amrit U S A ਆ, ਸੋਨੂ ਗਾੜਾ, ਸ਼ੇਕੂ ਕੁੱਲੀਆਂ ਆ, ਬੱਗਾ ਉਹ ਰਾਜੂ ਕਲਾਰਾਂ ਵਾਲਾ ਹੀ ਆ ਉਹ, ਤੇ ਇੱਕ ਹੀ ਆਹੀ ਜੀ ਅਮਰ ਸਦਰਪੁਰ, ਹਰਗੁਣ ਦਸੂਆ।
ਮੈਨੂੰ ਨਹੀਂ ਪਤਾ। ਰਾਜੂ ਕਲਾਰਾ,
ਤੇ ਇਹ ਜਿਹੜੇ ਨੌ ਸੀ ਟੋਟਲ ਜੀ, ਜਿਨ੍ਹਾਂ ਦੇ ਵਿੱਚ ਜਿਹੜੀ ਹੈਗੀ ਆ ਬਾਜੀ ਸਾਂਝੀ ਹੋਈ ਸੀ ਜੀ। ਇੱਕ ਨੂੰ ਹਾਂ
ਜਗਤਾਰ ਡੱਫਰ, ਸਣੀ ਦਸੂਆ ਕਿੱਧਰ ਗਿਆ? ਇੱਧਰ
ਉਹ ਦੱਸ ਦਿੱਤਾ ਉਹਨਾਂ ਦਾ, ਉਹ ਤਿੰਨ ਨਾਂ ਜਿਹੜੇ ਬਾਕੀ ਸਾਂਝੀ ਵਾਲੇ ਰਹਿੰਦੇ ਸੀਗੇ ਸੀ ਇਹ।
ਆ ਲੈ ਆ ਆਪਣਾ ਭਰਾ ਇੱਧਰ ਵੀਡੀਓ ਤੇ ਬਣਾ। ਇੱਕ ਇਹ ਭਰਾ ਦਾ ਹੈਗਾ।
ਇਹ ਠੀਕ ਹੈ ਜੀ, ਬਹੁਤ ਵਧੀਆ ਉੱਡੇ ਕਬੂਤਰ।
ਹਾਂ, ਇਹ ਆਪਣੇ ਘਰੋਂ ਦੋਨੇ ਜਾਨਵਰ ਸੀਗੇ
ਠੀਕ ਹੈ ਜੀ। ਰੁੱਦਰ ਹਾਜੀਪੁਰ ਇੱਕ ਬਾਈ ਹੁਣਾਂ ਦਾ ਕਬੂਤਰ ਸੀ, ਇਹ ਨੌ ਬੰਦਿਆਂ ਨੇ ਸਾਂਝੀ ਕੀਤੀ ਸੀ। ਉਸ ਤੋਂ ਬਾਅਦ ਇਨਾਮਾਂ ਤੇ ਉੱਡੇ ਤੇ ਤਿੰਨ ਇਨਾਮ ਜਿਹੜੇ ਤੁਹਾਡੇ ਸਾਹਮਣੇ ਦਿੱਤੇ ਗਏ ਨੇ ਤੇ ਬਹੁਤ ਵਧੀਆ ਬਾਜੀ ਨਿਬੜੀ ਆ ਬਾਈ।
ਬਾਈ। ਆਹ ਜਾਨਵਰ ਦੋਨਾਂ ਨੇ ਕੀਤਾ ਨਾਮ, ਪਹਿਲਾ ਦੂਜਾ ਬੱਚੇ ਆ,
ਤੇ ਆਹ ਦੋ ਕਬੂਤਰ ਨੇ ਬਾਈ, ਪਹਿਲੇ ਦੂਜੇ ਨੰਬਰ ਵਾਲੇ ਬੱਚੇ, ਇੱਕੋ ਘਰ ਦੇ ਬੱਚੇ ਸੀ ਦੋਨੇ ਤੇ ਬਹੁਤ ਸੋਹਣੇ ਉੱਡੇ।
ਟਾਂਗੀ ਚੜੇ ਜੀ।
ਪਰਮਾਤਮਾ ਜਿਹੜਾ ਹੈਗਾ ਚੜ੍ਹਦੀਆਂ ਕਲਾਂ 'ਚ ਰੱਖੇ। ਬਹੁਤ ਬਹੁਤ ਮੁਬਾਰਕਾਂ ਬਾਈ ਹੁਣਾਂ ਨੂੰ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਉਹ ਮੋਣ।